ਵੇਟ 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 ਯਾਰ ਮੇਰੇ ਇੱਥੇ ਰੋਕ ਬਾਬਾ ਜੀ ਦਾ ਨਾਮ ਪਤਾ ਨਹੀਂ ਰੰਜੀਤ ਭਾਈ ਯਾਰ ਤੁਸੀਂ ਤੁਹਾਡੀ ਇਹ ਗੱਲ ਨਹੀਂ ਦੋ ਨਹੀਂ ਵਾਲੀ ਪਾਰਟੀ ਕੋਲ ਮੇਰਾ ਸਾ ਜੀ ਸਰ ਸਾਡੇ ਮਾਨਜੋਗ ਸੀਐਮ ਸਾਹਿਬ ਵੱਲੋਂ ਦੋ ਮੇਨ ਕੈਂਪੇਨਸ ਪੰਜਾਬ ਦੇ ਵਿੱਚ ਲਾਂਚ ਕੀਤੀਆਂ ਗਈਆਂ ਯੁੱਧ ਨਸ਼ਾ ਵਿਰੋਧ ਤੇ ਗੈਂਗਸਟਰਾਂ ਦੇ ਖਿਲਾਫ ਸੋ ਇਹਦੇ ਵਿੱਚ ਸਪੈਸ਼ਲ ਆਪਰੇਸ਼ਨ 3 ਦਿਨ ਦਾ ਚੱਲ ਰਿਹਾ ਪਰਿਹਾਰ 2 ਔਰ ਇਹਦੇ ਵਿੱਚ ਬੜੀ ਵਧੀਆ ਸਕਸੈਸ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਕੱਲ ਵੀ ਆਪਾਂ 100 ਐ 116 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਸੀ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਔਰ ਤੁਹਾਡੇ ਸਾਹਮਣੇ ਕੱਲ ਵੀ ਵੱਡੀਆਂ ਰਿਕਵਰੀਆਂ ਹੋਈ ਸੀ 6 ਪਿਸਟਲ ਸੀਗੇ ਔਰ ਉਹ 11 ਲੱਖ 90 ਹਜ਼ਾਰ ਡਰਗ ਮੰਨੀ ਸੀ ਅੱਜ ਵੀ ਹੁਣ ਤੱਕ 145 ਜਿਹੜੇ ਆ ਕ੍ਰਿਮੀਨਲਸ ਗ੍ਰਿਫਤਾਰ ਕੀਤੇ ਜਾ ਚੁੱਕੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਡੇ 2 ਤੇ ਸੋ ਕੱਲ ਨਾਲ ਵੀ ਵੱਧ ਅੱਜ ਗ੍ਰਿਫਤਾਰੀਆਂ ਹੋਈਆਂ ਹੈ ਇਹ ਜਿਹੜੇ ਰਿਕਵਰੀ ਦੇਖੀਏ ਤਾਂ 1/2 ਕਿਜੀ ਤੋਂ ਵੱਧ ਮੈਟਾਫੇਟਾਮਾਈਨ ਆਈਸ ਜਿਹਨੂੰ ਕਹਿੰਦੇ ਆ ਦੋ ਸੋਫਿਸਟੀਕੇਟਿਡ ਪਿਸਟਲ ਨੇ ਕਲੌਕ ਤੇ 9mm ਦੇ ਤੇ ਹੋਰ ਵੀ ਜਿਹੜੀਆਂ ਰਿਕਵਰੀਜ਼ ਨੇ ਉਹ ਜਿਹੜੀਆਂ ਐਕਸਾਈਜ਼ ਦੀਆਂ ਜਾਂ ਹੋਰ ਈਵਨ ਨਜਾਇਜ਼ ਸ਼ਰਾਬ ਵੀ ਫੜੀ ਗਈ ਹੈ ਸੋ ਸਾਰੀਆਂ ਚੀਜ਼ਾਂ ਦੇ ਉੱਤੇ ਪੂਰਾ ਨਕੇਲ ਪਾਈ ਗਈ ਹੈ ਦੋ ਪੀਓ ਵੀ ਫੜੇ ਗਏ ਅੱਜ ਸੋ ਆਪਾਂ ਜੇ ਦੇਖੀਏ ਤਾਂ 116 ਤੋਂ ਬਾਅਦ ਅੱਜ 145 ਬੰਦੇ ਫੜੇ ਜਾਣਾ ਔਰ ਰਿਕਵਰੀ ਜਿਹੜੀਆਂ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ਨ ਹੋ ਰਹੀ ਸੀ ਮੈਟਾਫੇਟਾਮਾਈਨ ਆਈਸ ਜਿਹਨੂੰ ਕਿ ਤੁਸੀਂ ਜਾਣਦੇ ਹੋ ਵੀ ਉਹਦੀ ਪੰਜ ਗੁਣਾ ਵੱਧ ਜਿਹੜੀ ਕਮਰਸ਼ਲ ਦੀ ਕੁਆਂਟੀਟੀ ਹੈ ਹਿਰੋਇਨ ਦੀ ਜੇ ਪੰਜਾਗ੍ਰਾਮ ਮੈਟਾਫੇਟਾਮਾਈਨ ਕਮਰਸ਼ਲ ਹੈ ਤਾਂ 250 ਗ੍ਰਾਮ ਹਿਰੋਇਨ ਕਮਰਸ਼ਲ ਹੈ ਸੋ ਤੁਸੀਂ ਆਪਾਂ ਸਮਝ ਸਕਦੇ ਆ ਕਿ ਉਹਦੀ ਪੋਟੈਂਸੀ ਕਿੰਨੀ ਜ਼ਿਆਦਾ ਹੈ ਔਰ ਇਹ ਲੈਬ ਦੇ ਵਿੱਚ ਬਣਦੀ ਇਹ ਵੀ ਅਸੀਂ ਬੜਾ ਇੰਪੋਰਟੈਂਟ ਇੱਕ ਯਾਰਾ ਕ੍ਰਾਸ ਬਾਰਡਰ ਇਸਪੈਂਟਲ ਕੀਤਾ ਹੈ ਨੈਟਵਰਕ ਪਰ ਮੀਡੀਆ ਨੂੰ ਮੈਂ ਭੇਜਿਆ ਵੀ ਹੈ ਆਲਰੇਡੀ ਉਹਦੇ ਚ ਮੇਨ ਇੰਟਰਨੈਸ਼ਨਲ ਬਾਰਡਰ ਤੇ ਉਹੀ ਸਿਗਨਲ ਐਪ ਦੇ ਰਾਹੀਂ ਆਸਟ੍ਰੇਲੀਆ ਬੈਠਾ ਇੱਕ ਬੰਦਾ ਇਹ ਕੰਮ ਕਰ ਰਿਹਾ ਸੀ ਤੋਂ ਇਸ ਤੋਂ ਇਲਾਵਾ ਜਿੰਨੇ ਰੇਡਿੰਗ ਪਾਰਟੀਆਂ ਨੇ ਸਾਰੇ ਸਾਡੇ ਡੀਸੀਪੀ ਸਾਹਿਬਾਨ ਦਿਨੋਂ ਐਡੀਸੀਪੀ ਤਿੰਨ ਜ਼ੋਨਲ ਔਰ ਐਸੀਪੀ ਸਬਡਿਵੀਜ਼ਨ ਔਰ ਜਿੰਨੇ ਵੀ ਐਸਐਚਓ ਸੀਆਈਏ ਸਟਾਫ ਸਪੈਸ਼ਲਾਈਜ਼ਡ ਸਟਾਫ ਪੀਓ ਸਟਾਫ ਸਾਰਿਆਂ ਦੇ ਮੁਲਾਜ਼ਮਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਹੁਣੀ ਮੈਂ ਆ ਕੇ ਡੀ ਬਰੀਫਿੰਗ ਲਈ ਹੈ ਆਪਣੇ ਮੁਲਾਜ਼ਮਾਂ ਤੋਂ ਉਹਨਾਂ ਵੱਲੋਂ ਵੀ ਅچھے ਸੁਝਾਅ ਦਿੱਤੇ ਗਏ ਨੇ ਉਹਨਾਂ ਨੂੰ ਹੌਸਲਾ ਵਸਾਈ ਵਾਸਤੇ ਕਮੈਂਡੇਸ਼ਨ ਸਰਟੀਫਿਕੇਟ ਮੇਰੇ ਵੱਲੋਂ ਇਸ਼ੂ ਕੀਤੇ ਗਏ ਆ ਉਹਨਾਂ ਨੂੰ ਇਨਾਮ ਵੱਲੋਂ ਪਰ ਪਬਲਿਕ ਨਾਲ ਇੱਥੇ ਆਪਾਂ ਹਾਊਸਿੰਗ ਬੋਰਡ ਕਲੋਨੀ ਰਣਜੀਤ ਐਵੇਨਿਊ 'ਚ ਹੈਗੇ ਆ ਕਿਉਂਕਿ ਟੈਨੈਂਟ ਵੈਰੀਫਿਕੇਸ਼ਨ ਨੂੰ ਅਸੀਂ ਅੱਜ ਰੱਖਿਆ ਸੀ ਕੱਲ੍ਹ ਪਰ ਰੇਲਵੇ ਸਟੇਸ਼ਨ ਚੈੱਕ ਕੀਤਾ ਸੀ ਪਬਲਿਕ ਨਾਲ ਵੀ ਇੰਟਰੈਕਸ਼ਨ ਕੀਤੀ ਗਈ ਔਰ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ ਤੁਸੀਂ ਵੀ ਸਾਰੇ ਸੀਗੇ ਬੜਾ ਓਪਨਲੀ ਆਪਾਂ ਸਾਰਿਆਂ ਨੂੰ ਗੱਲ ਪੁੱਛੀ ਹੈ ਕੋਈ ক্লোਜ਼ਡ ਡੋਰ ਨਹੀਂ ਗੱਲਾਂ ਕੀਤੀਆਂ ਪਬਲਿਕ ਨੇ ਪੁਲਿਸ ਦੇ ਐਕਸ਼ਨ ਨੂੰ ਬੜੀ ਉਹਦੀ ਸਰਾਨਾ ਕੀਤੀ ਹੈ ਸੋ ਮੈਂ ਵੀ ਇਹ ਆਸ ਕਰਦਾ ਕਿ ਹੋਰ ਵੀ ਪਬਲਿਕ ਪੁਲਿਸ ਜਿਹੜੀ ਆਪਸ ਮਿਲੇਗੀ ਕਿਉਂਕਿ ਕੋਈ ਵੀ ਪੁਲਿਸ ਦਾ ਸਿਸਟਮ ਜਿਹੜਾ ਵਿਦਆਊਟ ਪਬਲਿਕ سپورਟ ਕਾਮਯਾਬ ਨਹੀਂ ਹੁੰਦਾ ਤਾਂ ਤੇ ਅੱਖਾਂ ਸਾਡੇ ਪਬਲਿਕੀ ਨੇ ਔਰ ਜਿਹੜਾ ਅੱਜ ਇੱਥੇ ਆਪਣਾ ਸਾਡਾ ਆਪਰੇਸ਼ਨ ਚੱਲਿਆ ਇਹਦੇ ਨਾਲ ਨੈਚੁਰਲੀ ਇੱਕ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਮਾਲਕ ਮਕਾਨ ਨੇ ਬਾਰ-ਬਾਰ ਆਪਾਂ ਅਪੀਲ ਕਰਨ ਦੇ باوجود ਆਪਾਂ ਇਨਫੋਰਮੇਸ਼ਨ ਜਿਹੜੀ ਹੈ ਟੈਨੈਂਟਸ ਦੀ ਜਾਂ ਪੀਜੀਸ ਦੀ ਨਹੀਂ ਰੱਖਦੇ ਉਹ ਸਾਡੇ ਸਾਰੇ ਵਾਸਤੇ ਖਤਰਾ ਹੈ ਔਰ ਇਸ ਕਰਕੇ ਅਸੀਂ ਐਕਸ਼ਨ ਵੀ ਲੈਣੇ ਆ ਬਟ ਫੇਰ ਬਾਰ-ਬਾਰ ਮੈਂ ਗਵਰਨ ਕਰਦਾ ਬਰੀਫ ਕਰਦਾ ਕਾਉਂਸਲ ਕਰ ਰਿਹਾ ਤੁਹਾਡੇ ਮਾਧਮ ਨਾਲ ਤੇ ਤੁਸੀਂ ਜੇ ਕੋਈ ਇਹੋ ਜੀ ਚੀਜ਼ ਆਪਣੇ ਕਿਰਾਏ ਦਾ ਰੱਖਦੇ ਆ ਟੈਨੈਂਟਸ ਉਹਨਾਂ ਦੀ ਪੂਰੀ ਇਨਫਰਮੇਸ਼ਨ ਆਧਾਰ ਕਾਰਡ ਫੋਨ ਨੰਬਰ ਔਰ ਚੈੱਕ ਹੋਵੇ ਜੋ ਤੇ ਫੋਨ ਨੰਬਰ ਜਿਹੜਾ ਹੈਗਾ ਉਹ ਚੱਲਦਾ ਹੋਵੇ ਕੋਈ ਗਲਤ ਨੰਬਰ ਲਿਖਾ ਦਿੰਦਾ ਕਈ ਵਾਰ ਜਿਵੇਂ ਹੋਟਲ ਵਗੈਰਾ ਚ ਵੀ ਆਪਾਂ ਦੇਖਿਆ ਸੋ ਇਹ ਬੜੀਆਂ ਬੇਸਿਕ ਛੋਟੀਆਂ ਛੋਟੀਆਂ ਗੱਲਾਂ ਜਿੱਦਾਂ بڑا ਫਰਕ ਪੈਂਦਾ ਔਰ ਦੂਜੀ ਗੱਲ ਅਸੀਂ ਜਿਹੜਾ ਮੇਨ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੀ ਆਪਾਂ ਨੂੰ ਪ੍ਰਾਈਵੇਟ ਕਪੜਿਆਂ ਦੇ ਵਿੱਚ ਅਸੀਂ ਸਕਵਾਡਸ ਬਣਾਏ ਆ ਜਿਨ੍ਹਾਂ ਚ ਲੇਡੀ ਪੁਲਿਸ ਵੀ ਹੈ ਸਾਡੀ ਔਮਨ ਫੋਰਸ ਵੀ ਹੈ ਉਹਦੇ ਨਾਲ ਸ਼ੱਕ ਨਹੀਂ ਪੈਂਦਾ ਕਿ ਕੌਣ ਫੈਮਿਲੀ ਜਾ ਰਹੀ ਹੈ ਉਹ ਪੁਆਇੰਟ ਆਊਟ ਕਰਕੇ ਜਿਹੜਾ ਇਮੀਡੀਏਟਲੀ ਇਨਫੋਰਮੇਸ਼ਨ ਅਗੇ ਰਿਲੇ ਕਰ ਰਹੇ ਜਿੱਤੇ ਸਾਰੀ ਸਕਸੈਸ ਹੋ ਰਹੀ ਹੈ ਸੀਸੀਟੀਵੀ ਕੈਮਰਾ ਕਾਫੀ ਜ਼ਿਆਦਾ ਅਸੀਂ ਦੇਖ ਕੇ ਪੁਰਾਣੇ ਕ੍ਰਾਈਮ ਨੂੰ ਜਿਹੜੇ ਐਸਕੇਪ ਰੂਟਸ ਨੇ ਲਿੰਕ ਰੋਡਸ ਨੇ ਜਿਹੜੀਆਂ ਸ਼ਹਿਰ ਚ ਲੈ ਕੇ ਜਾਂਦੀਆਂ ਜਿੱਥੋਂ ਲੋਕਾਂ ਨੇ ਕ੍ਰਿਮੀਨਲਸ ਦੇ ਪਿੱਛੇ ਐਸਕੇਪ ਕੀਤਾ ਉਹ ਸਾਰਿਆਂ ਦੇ ਉੱਤੇ ਅਸੀਂ ਲਵਾਏ ਐ ਸਪੈਸ਼ਲ ਕੈਮਰਾਸ ਔਰ ਹੁਮ ਵੀ ਪ੍ਰੋਸੈਸ ਜਾਰੀ ਹੈ ਔਰ ਬਹੁਤ ਹਾਈ ਜਿਹੜੀ ਜਿਹੜੇ ਕੁਆਲਿਟੀ ਦੇ ਕੈਮਰਾਸ ਲੱਗੇ ਨੇ ਔਰ ਉਹਨਾਂ ਤੇ ਚੈਕਿੰਗ ਵਾਸਤੇ ਟੀਮਾਂ ਵੀ ਲਾਈਆਂ ਸੋ ਦੈਟ ਉਹ ਸਰਪ੍ਰਾਈਜ਼ ਐਲੀਮੈਂਟ ਜਿਹੜਾ ਸਾਨੂੰ ਮਿਲਦਾ ਰਵੇ ਜੇ ਕੋਈ ਥ੍ਰੈਟਨ ਪਰਸਨ ਹੈ ਜਾਂ ਕੋਈ ਕਿਤੇ ਵੀ ਜਿੱਥੇ ਸ਼ਰਾਰਤ ਹੋਣ ਦਾ ਕਿਤੇ ਹੈਗਾ ਸਾਨੂੰ ਐਪਰੀਹੈਂਸ਼ਨ ਉਤੋਂ ਅਸੀਂ ਪਹਿਲਾਂ ਹੀ ਫੋਟੋਗ੍ਰਾਫਸ ਪਿਕਅਪ ਕਰ ਲਈਏ ਉਹ ਸਪੈਸ਼ਲ ਸਕਵਾਡ ਸਾਡੇ CIA ਦੇ ਤੇ ਹੋਰ ਟੀਮਾਂ ਬਣੀਆਂ ਹੋਈਆਂ ਉਹਦੇ ਨਾਲ ਕੀ ਹੈ ਕਿ ਅਸੀਂ ਅਬਜ਼ਰਵ ਕਰ ਲੈਂਦੇ ਹਾਂ ਕਿ ਕੋਈ ਮੋਟਰਸਾਈਕਲ ਤੇ ਬੰਦੇ ਘੁੰਮ ਰਹੇ ਆ ਔਰ ਸਪੈਸ਼ਲੀ ਟੂ व्हीਲਰ ਦੇ ਉੱਤੇ ਅਸੀਂ ਬੜਾ ਇਫੈਕਟਿਵ ਐਕਸ਼ਨ ਲਿਆ ਉਹਦੇ ਨਾਲ ਹੀ ਜਿਹੜਾ ਹੈਗਾ ਕਿ ਤੁਸੀਂ ਦੇਖੋਗੇ ਕਿ ਜਿਹੜਾ ਸਟਰੀਟ ਕ੍ਰਾਈਮ ਹੋਤੇ ਵੀ ਬਹੁਤ ਫਰਕ ਪਿਆ ਛੋਟਾ ਮੋਟਾ ਕ੍ਰਾਈਮ ਹਮੇਸ਼ਾ ਇਸ ਮਾਚ ਹੁੰਦਾ ਰਹਿੰਦਾ ਬਟ ਅਸੀਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਇਸ ਗੱਲ ਬਾਰੇ ਬਚਨ ਬਤਾ ਕਿ ਬਹੁਤ ਜਲਦੀ ਸਾਰੇ ਕ੍ਰਾਈਮ ਆਪਾਂ ਡਿਟੈਕਟਿਵ ਹੀ ਕੀਤੇ ਆਂ ਔਰ ਪ੍ਰिवेंट ਕਰਨ ਦੇ ਵਿੱਚ ਸਾਰੇ ਨਾਕਾਬੰਦੀ ਦੇ ਉੱਤੇ ਆਫੀਸਰਸ ਆਪ ਜਾਂਦੇ ਆਂ ਟ੍ਰੈਫਿਕ ਚਲਾਨਸ ਆ ਟ੍ਰੈਫਿਕ ਵਾਇਲਟਰਸ ਆ ਇੰਪਾਉਂਡਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ ਸੋ ਮੈਂ ਇਹ ਸਮਝਦਾ ਕਿ ਇਹਦੇ ਨਾਲ ਸਾਡਾ ਜਿਹੜਾ ਏਰੀਆ ਹੋਰ ਸੇਫ ਹੁੰਦਾ ਸਰ ਜੀ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਜਿਹੜੀ ਸਰਚ ਅਭਿਆਨ ਚਲਾਇਆਗਾ ਇੱਥੇ ਕੁਝ ਬਰਾਮਦਗੀ ਹੋਈ ਹੈ ਚੱਲ ਰਿਹਾ ਜੀ ਅਜੇ ਰਿਪੋਰਟ ਦੇਣਗੇ ਮੈਂ ਤੁਹਾਨੂੰ ਦੱਸਿਆ ਕਿ ਹੁਣ ਤੱਕ ਜਿਹੜੀ ਰਿਪੋਰਟ 145 ਬੰਦੇ 2 ਪੀਓ ਤੇ ਵਿੱਚ ਹੈਗੇ ਗੈਂਗਸਟਰਸ ਅਸੋਸੀਏਟਸ ਔਰ ਜਿਹੜੇ ਉਹਨਾਂ ਨੂੰ ਅਪਰਾਧ ਦੇਣ ਵਾਲੇ ਬੰਦੇ ਔਰ ਤਰ੍ਹਾਂ ਤਰ੍ਹਾਂ ਦੇ ਹਿਨियस क्राइम ਜਾਂ ਦੂਜੇ क्राइम ਦੇ ਵਿੱਚ ਵਾਂਟਡ ਕ੍ਰਿਮੀਨਲ ਜਿਹੜੇ ਆ ਉਹ 145 ਹੁਣ ਤੱਕ ਫੜੇ ਗਿਆ which is a good very good number ਔਰ ਜਿਹੜਾ ਮੋਡਿਊਲ ਤੁਹਾਨੂੰ ਮੈਂ ਦੱਸਿਆ ਕਿ ਕ੍ਰਾਸ ਬਾਰਡਰ ਨਾਰਕੋ ਜਿਹੜਾ ਤਿਆਰਮਜ਼ਾ ਉਹ ਵੀ ਫੜਾ